Phillaur ਨੈਸ਼ਨਲ ਹਾਇਵੇ ਤੇ ਬਲੈਰੋ ਗੱਡੀ ਦਾ ਟਾਇਰ ਫਟ ਜਾਣ ਨਾਲ ਭਿਆਨਕ ਸੜਕੀ ਹਾਦਸਾ ਵਾਪਰ ਗਿਆ। ਹਾਦਸਾ ਇੰਨਾ ਭਿਆਨਕ ਸੀ, ਦੇਖਣ ਵਾਲਿਆਂ ਦੱਸਿਆ ਕਿ ਉਹਨਾਂ ਦੀ ਰੂਹ ਤੱਕ ਕੰਬ ਗਈ ਤੇ ਸੜਕ ਤੇ ਕਾਫੀ ਲੰਬਾ ਜਾਮ ਲੱਗ ਗਿਆ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਉੱਥੋਂ ਲੰਘ ਰਹੇ ਰਾਹਗੀਰ ਨੇ ਦੱਸਿਆ ਕਿ ਉਹ Phillaur ਸਾਈਡ ਤੋਂ ਲੁਧਿਆਣਾ ਵੱਲ ਨੂੰ ਜਾ ਰਿਹਾ ਸੀ ਤਾਂ ਇੰਨੇ ਨੂੰ ਇੱਕ ਬਲੈਰੋ ਗੱਡੀ ਜੋ ਜਲੰਧਰ ਸਾਈਡ ਤੋਂ ਲੁਧਿਆਣਾ ਵੱਲ ਨੂੰ ਜਾ ਰਹੀ ਸੀ, ਜਿਸ ਦਾ ਅਚਾਨਕ ਅਗਲਾ ਟਾਇਰ ਫਟ ਗਿਆ। ਟਾਇਰ ਫਟਣ ਦੇ ਨਾਲ ਉਹ ਦਰਬਾਰ ਮਾਂ ਮਈਆ ਭਗਵਾਨ ਤੋਂ ਅੱਗੇ ਬਣੇ ਲੋਹੇ ਦੇ ਪੁਲ ਵਿੱਚ ਜਾ ਵੱਜੀ ਤੇ ਗੱਡੀ ਨੇ ਤਿੰਨ ਤੋਂ ਚਾਰ ਪਲਟੀਆਂ ਖਾਧੀਆਂ ਤੇ ਗੱਡੀ ਪੂਰੀ ਤਰ੍ਹਾਂ ਨੁਕਸਾਨੀ ਗਈ। ਉਹਨਾਂ ਨੇ ਦੱਸਿਆ ਕਿ ਇਸ ਦੇ ਵਿੱਚ ਦੋ ਤੋਂ ਤਿੰਨ ਵਿਅਕਤੀ ਸਵਾਰ ਸਨ, ਜਿਨ੍ਹਾਂ ਵਿੱਚੋਂ ਇੱਕ ਦੇ ਗੰਭੀਰ ਚੋਟ ਲੱਗੀ ਹੈ ਤੇ ਉਹਨਾਂ ਨੂੰ ਰਾਹਗੀਰਾਂ ਦੀ ਮਦਦ ਨਾਲ ਗੱਡੀ ਸਿੱਧੀ ਕਰਕੇ ਵਿੱਚੋਂ ਕੱਢਿਆ ਅਤੇ ਇੱਕ ਆਟੋ ਵਿੱਚ Phillaur ਦੇ ਕਿਸੇ ਨਿੱਜੀ ਹਸਪਤਾਲ ਵਿਖੇ ਜੇਰੇ ਇਲਾਜ ਲਈ ਭੇਜ ਦਿੱਤਾ। ਤੇ ਰਾਹਗੀਰ ਨੇ ਦੱਸਿਆ ਕਿ ਉੱਥੋਂ ਲੰਘ ਰਹੇ ਇੱਕ ਅੰਮ੍ਰਿਤਧਾਰੀ ਸਿੱਖ ਨੇ ਆਪਣੇ ਸ਼੍ਰੀ ਸਾਹਿਬ ਦੇ ਨਾਲ ਉਹਨਾਂ ਦੇ ਲੱਗੀਆਂ ਸੀਟ ਬੈਲਟਾਂ ਕੱਟੀਆਂ ਅਤੇ ਫਿਰ ਉਹਨਾਂ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ ਇਸ ਦੀ ਸੂਚਨਾ ਮਿਲਦੇ ਹੀ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਵੀ ਪਹੁੰਚ ਗਏ, ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਗੱਡੀ ਨੂੰ ਸਾਈਡ ਤੇ ਕਰਵਾ ਕੇ ਨੈਸ਼ਨਲ ਹਾਈਵੇ ਨੂੰ ਚਾਲੂ ਕੀਤਾ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਏਐਸਆਈ ਜਸਵਿੰਦਰ ਨੇ ਦੱਸਿਆ ਕਿ ਉਹਨਾਂ ਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਕਿ ਨੈਸ਼ਨਲ ਹਾਈਵੇ ਤੇ ਇੱਕ ਐਕਸੀਡੈਂਟ ਹੋ ਗਿਆ ਹੈ, ਜਿਸ ਦੀ ਸੂਚਨਾ ਮਿਲਦੇ ਹੀ ਉਹ ਮੌਕੇ ਤੇ ਪਹੁੰਚੇ ਅਤੇ ਐਕਸੀਡੈਂਟ ਹੋਈ ਗੱਡੀ ਨੂੰ ਸਾਈਡ ਤੇ ਕਰਕੇ ਨੈਸ਼ਨਲ ਹਾਈਵੇ ਨੂੰ ਮੁੜ ਚਾਲੂ ਕੀਤਾ ਗਿਆ ਤੇ ਬਲੈਰੋ ਗੱਡੀ ਦਾ ਟੈਂਪਰੇਰੀ ਨੰਬਰ ਹੋਣ ਕਾਰਨ ਹਲੇ ਤੱਕ ਜ਼ਖਮੀਆਂ ਦੀ ਪਹਿਚਾਣ ਨਹੀਂ ਹੋ ਸਕੀ।
ਭਾਜੀ, ਕੀ ਨਾਮ ਆ?
ਮੇਰਾ ਨਾਮ ਭਾਈ ਨੀਰਜ ਹੈ।
ਭਾਜੀ, ਆਹ ਕਾਰ ਐਕਸੀਡੈਂਟ ਹੋ ਗਿਆ ਨੈਸ਼ਨਲ ਹਾਈਵੇ ਤੇ, ਕੀ ਸਾਰਾ ਮਾਮਲਾ ਤੁਹਾਡੇ ਸਾਹਮਣੇ ਹੋਇਆ?
ਭਾਈ, ਅਸੀਂ ਆਉਂਦੇ ਸੀਗੇ ਇੱਧਰੋਂ ਮਈਆ ਸਰਕਾਰ ਵੱਲੋਂ, ਠੀਕ ਹੈ ਜੀ, ਨਾ ਕੁਛ ਅੱਗੇ ਸੀਗਾ ਨਾ ਪਿੱਛੇ ਸੀਗਾ ਜੀ ਕੁਛ, ਠੀਕ ਹੈ। ਇਹਦਾ ਮੂਹਰਲਾ ਟਾਇਰ ਪਾਟਾ ਆ ਜੀ। ਟਾਇਰ ਪਾਟਣ ਨਾਲ ਭਾਜੀ ਉਹਦੇ ਵਿੱਚ ਵੱਜੀ ਪਿੱਲਰ ਦੇ, ਠੀਕ ਹੈ ਜੀ। ਇਹ ਗੱਡੀ ਦੀਆਂ ਚਾਰ ਪੰਜ ਬਾਜੀਆਂ ਪਈਆਂ ਜੀ, ਠੀਕ ਹੈ ਜੀ। ਮੁੜ ਕੇ ਫਿਰ ਅਸੀਂ ਮੌਕੇ 'ਤੇ ਆਣ ਕੇ ਜੀ ਗੱਡੀ ਸਿੱਧੀ ਕੀਤੀ, ਬੰਦਾ ਵਿੱਚ ਫਸਿਆ ਪਿਆ ਸੀਗਾ ਜੀ, ਠੀਕ ਹੈ ਜੀ। ਫਿਰ ਪਹਿਲਾਂ ਵਿੱਚ ਉਹ ਬਲੂਨ ਪਾੜੇ ਜੀ, ਬੰਦੇ ਨੂੰ ਸਾਹ ਨਹੀਂ ਸੀ ਆਉਂਦਾ। ਬਲੂਨ ਪਾੜਨ ਨਾਲ ਮੁੜ ਕੇ ਇੱਕ ਜੀ ਇੱਥੇ ਸਰਦਾਰ ਰੁਕ ਗਿਆ ਗਾਤਰੇ ਵਾਲਾ। ਸਰ ਜੀ, ਬੈਲਟ ਲੱਗੀ ਪਈ ਸੀਗੀ ਭਾਜੀ, ਉਹ ਬੈਲਟ ਫਿਰ ਉਹ ਸਰਦਾਰ ਦੇ ਗਾਤਰੇ ਨਾਲ ਬੈਲਟ ਵੱਢ ਕੇ।
ਸ਼੍ਰੀ ਸਾਹਿਬ ਆਏ ਹੋਏ ਸੀ?
ਹਾਂਜੀ, ਸ੍ਰੀ ਸਾਹਿਬ ਸਰ, ਉਹਨਾਂ ਦੇ ਗਾਤਰੇ ਦੇ ਨਾਲ ਬੈਲਟ ਵੱਢ ਕੇ ਫਿਰ ਬੰਦਾ ਕੱਢਿਆ ਜੀ। ਫਿਰ ਗੱਡੀ ਸਿੱਧੀ ਕਰਕੇ ਜੀ ਗੰਭੀਰ ਭਾਈ ਤਿੰਨ ਕੁ ਬੰਦੇ ਸੀਗੇ।
ਕਿੰਨੇ ਬੰਦੇ ਸੀ ਗੱਡੀ ਦੇ ਵਿੱਚ? ਅੱਛਾ ਜੀ, ਤੇ ਮੌਕੇ ਤੇ ਕੱਚ ਲਗਾਏ ਉਹਨਾਂ ਨੂੰ?
ਹਾਂਜੀ। ਭਾਈ ਉਹਨਾਂ ਨੂੰ ਆਟੋ ਦੇ ਵਿੱਚ ਲੈ ਕੇ ਗਏ ਆ, ਗੱਡੀ ਕੋਈ ਨਹੀਂ ਆਈ ਜੀ।
ਅੱਛਾ ਜੀ।
ਠੀਕ ਹੈ ਜੀ, ਉਹਨੂੰ ਇੱਥੋਂ ਆਟੋ ਰੋਕੀ ਆ, ਆਟੋ ਦੇ ਵਿੱਚ ਬਹਾ ਕੇ ਭੇਜਿਆ ਜੀ।
ਕਿੰਨੀ ਕੁ ਦੇਰ ਹੋ ਗਈ ਹਾਦਸਾ ਹੋਏ?
ਹੋਏ ਨੇ ਹੋਏ ਗਿਆ ਜੀ ਇਹ 20 ਕੁ 25 ਮਿੰਟ।
ਓਕੇ।
ਹਾਂਜੀ।
ਉੱਦਾਂ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਗਾ ਜੀ, ਸੱਟਾਂ ਲੱਗੀਆਂ ਆ।
ਓਕੇ ਜੀ।
ਇੱਕ ਦੇ ਥੋੜ੍ਹੀਆਂ ਜਿਹੀਆਂ ਜ਼ਿਆਦੀਆਂ, ਇੱਕ ਦੇ ਹਲੇ ਠੀਕ ਆ ਜੀ, ਦੋ ਕੁ ਦੇ।
ਓਕੇ ਜੀ।
ਹਾਂਜੀ।
ਹਾਂਜੀ ਜਸਵਿੰਦਰ ਭਾਜੀ, ਇੱਕ ਐਕਸੀਡੈਂਟ ਹੋਇਆ ਮਈਆ ਦੇ ਮੰਦਿਰ ਦੇ ਕੋਲ।
ਜੀ।
ਇਹ ਮੌਕੇ ਤੇ ਆਏ ਆ।
ਹਾਂਜੀ।
ਕੀ ਕਹਿਣਾ?
ਸਾਨੂੰ 112 ਤੋਂ ਕਾਲ ਆਈ ਸੀ ਕੰਟਰੋਲ ਰੂਮ ਤੋਂ। ਅਸੀਂ ਉਸ ਵੇਲੇ ਤੁਰੰਤ ਇੱਥੇ ਪਹੁੰਚੇ ਹਾਂ, ਜਿਹੜਾ ਕਿ ਜਾਮ ਬਹੁਤ ਜ਼ਿਆਦਾ ਲੱਗਿਆ ਹੋਇਆ ਸੀ। ਅਸੀਂ ਆਪਣੀ ਗੱਡੀ ਦੇ ਨਾਲ ਜਿਹੜੀ ਬਲੈਰੋ ਗੱਡੀ ਦਾ ਐਕਸੀਡੈਂਟ ਹੋਇਆ ਸੀ, ਰੋਡ ਤੋਂ ਉਹਨੂੰ ਸਾਈਡ ਤੇ ਕਰਾਇਆ ਗਿਆ ਤੇ ਟ੍ਰੈਫਿਕ ਜਿਹੜਾ ਸੁਚਾਰੂ ਢੰਗ ਨਾਲ ਚਲਾਇਆ ਗਿਆ।
ਪਤਾ ਲੱਗਾ ਕੁਝ ਕਿੰਨੇ ਕੁ
ਹਜੇ ਉਹਦੇ ਬਾਰੇ ਸਾਨੂੰ ਨਹੀਂ ਪਤਾ, ਉਹਦੇ ਬਾਰੇ ਪਤਾ ਕਰ ਰਹੇ ਹਾਂ, ਉਹਦੇ ਬਾਰੇ ਪਤਾ ਕਰ ਰਹੇ ਹਾਂ ਜਾ ਕੇ।
ਠੀਕ ਹੈ। ਗੱਡੀ ਟੈਂਪਰੇਰੀ ਨੰਬਰ?
ਗੱਡੀ ਟੈਂਪਰੇਰੀ ਨੰਬਰ ਹੈ ਜੀ, ਬਲੈਰੋ ਗੱਡੀ।